ਕਦੇ ਹੋਏ ਨਹੀਂ ਸਕਦਾ ਜੇ ਖਾਵੇ ਨਾ।
ਨਹੀਂ, ਨਹੀਂ। ਜਿਹਨਾਂ ਨੇ ਕਰ ਦੇਣਾ। ਚੰਗਾ ਤੂੰ ਦੱਸ ਓਏ, ਤੂੰ ਕੁਰਕੁਰੇ ਲੇਜ਼ ਖਾਨਾ? ਖਾਨਾ ਹੁੰਦਾ ਕੁਰਕੁਰੇ ਲੇਜ਼?
ਮੇਰਾ ਪਾਪਾ ਰੋਜ਼।
ਨਾ ਪੁੱਤ, ਖਾਇਆ ਨਾ ਕਰੋ। ਅੱਜ ਤੋਂ ਬਾਅਦ ਤਾਂ ਨਹੀਂ ਖਾਂਦੇ?
ਨਾ ਜੀ।
ਪਤਾ ਕੀ ਖਾਣਾ? ਫਰੂਟ ਖਾਓ।
ਮੈਗੀ ਤਾਂ ਖਾ ਸਕਦੀ।
ਫਰੂਟ ਖਾਓ।
ਅੰਕਲ ਜੀ, ਮੈਂ ਮੈਂਗੋ ਖਾ ਸਕਦੀ ਆ?
ਮੈਂਗੋ ਖਾ ਸਕਦੀ ਹੈ, ਮੈਂਗੋ। ਬਨਾਨਾ ਸ਼ੇਕ ਪੀਓ, ਮੈਂਗੋ ਸ਼ੇਕ ਪੀਓ, ਦੁੱਧ ਪੀਓ, ਦਹੀਂ ਖਾਓ, ਲੱਸੀ ਪੀਓ।
ਦੁੱਧ ਤਾਂ ਜੀ ਰੋਜ਼ ਦਾ।
ਹਾਂ, ਬਦਾਮ ਖਾਓ।
ਬਦਾਮ ਤਾਂ।
ਤੈਨੂੰ ਤਾਂ ਕਬੱਡੀ ਦੀ ਪਲੇਅਰ ਹੈ, ਤੈਨੂੰ ਤਾਂ ਵੱਧ ਪਤਾ ਹੋਣਾ ਚਾਹੀਦਾ ਵੀ ਖੁਰਾਕ ਕਿਹੜੀ ਕਿਹੜੀ ਖਾਣੀ ਆ। ਤੂੰ ਖਾਈ ਜਾਂਦੀ ਆ ਉਹ ਬਰਗਰ ਖਾਣੀ ਆ ਜ਼ਿਆਦੇ?
ਨਾ।
ਹਾਂ, ਕੁਰਕੁਰੇ?
ਬਰਗਰ ਤਾਂ ਕਦੇ ਕਦੇ।
ਲੇਜ਼ ਪਲਾਸਟਿਕ ਹੁੰਦਾ ਉਹ ਚ, ਕਦੇ ਉਹਨੂੰ ਐਂ ਕਰਿਓ, ਉਹਨੂੰ ਅੱਗ ਦੇ ਉੱਤੇ ਕਦੇ ਕਿਸੇ ਦਿਨ ਐਂ ਕਰਕੇ ਦੇਖਿਓ, ਉਹਦੇ ਵਿੱਚ ਅੱਗ
ਲੇਜ਼ ਜੀ ਨਾ ਕਹੋ ਇਹੋ ਜਿਹੀਆਂ ਗੱਲਾਂ ਜੀ।
ਲੇਜ਼ ਚ ਥੋੜਾ।
ਜੀ ਸਾਡੇ ਵਰਗੇ ਤਾਂ ਝੱਲ ਵੀ ਲੈਣਗੇ, ਇਹੋ ਜਿਹਿਆਂ ਨੇ ਕੁਝ ਨਹੀਂ ਕਰਨਾ ਹੈਗਾ।
ਨਹੀਂ ਨਹੀਂ ਪੁੱਤ, ਝੱਲਣ ਦੀ ਗੱਲ ਨਹੀਂ ਹੈਗੀ। ਤੁਸੀਂ ਬਸ ਖਾਣਾ ਬੰਦ ਕਰ ਦਿਓ। ਮੈਂ ਜਿੰਨੇ ਮੇਰੇ ਕੋਲ ਬੱਚੇ ਆਉਂਦੇ ਨੇ ਨਾ ਤੁਹਾਡੇ ਵਰਗੇ, ਉਹ ਸਾਰਿਆਂ ਨੂੰ ਮੈਂ ਇਹੀ ਗੱਲ ਸਿਖਾਉਣਾ, ਸਾਰਿਆਂ ਨੂੰ ਅਖਾੜੇ ਲੈ ਕੇ ਜਾਂਦਾ ਮੈਂ, ਭਲਵਾਨੀ ਸਿਖਾਉਣਾ ਸਾਰੇ ਬੱਚਿਆਂ ਨੂੰ। ਠੀਕ ਆ? ਤੁਸੀਂ ਵੀ ਵੱਡੇ ਓਏ, ਤੁਸੀਂ ਵੀ ਵੱਡੇ ਹੋ ਕੇ ਭਲਵਾਨੀ ਕਰਨੋਗੇ ਕਿ ਕਬੱਡੀ ਖੇਡੋਗੇ? ਕੀ ਖੇਡੋਗੇ?
ਕਬੱਡੀ।
ਤੂੰ?
ਕਬੱਡੀ।
ਕਬੱਡੀ। ਤੂੰ? ਕਬੱਡੀ। ਅੱਛਾ, ਅੱਛਾ, ਬਣਨਾ ਕੀ ਹੈ ਤੈਂ ਵੱਡਾ ਹੋ ਕੇ?
ਫੌਜੀ।
ਫੌਜੀ। ਤੂੰ?
ਮੈਂ ਨਹੀਂ ਵੀਰੇ।
ਤੈਂ ਕੁਝ ਬਣਨਾ ਹੀ ਨਹੀਂ। ਅੱਛਾ, ਤੂੰ? ਪੁਲਿਸ। ਪੁਲਿਸ ਬਣਨਾ। ਹਾਂਜੀ, ਤੁਸੀਂ ਕੀ ਬਣਨਾ ਹੈ? ਹੈਂ? ਪੁਲਿਸ। ਪੁਲਿਸ ਵਾਲੇ ਜ਼ਿਆਦੇ ਨੇ।
ਕਬੱਡੀ ਪਲੇਅਰ।
ਨਹੀਂ, ਕਬੱਡੀ ਪਲੇਅਰ ਤਾਂ ਹੈਗੀ ਆ, ਵੱਡੀ ਹੋ ਕੇ ਬਣੀ ਕੀ? ਜੱਜ ਬਣਨਾ ਚਾਹੁੰਦੀ ਆ, ਵਕੀਲ, ਪੁਲਿਸ ਵਾਲਾ, ਕੀ ਬਣਨਾ ਚਾਹੁੰਦੀ ਆ?
ਪੁਲਿਸ ਜੀ, ਪੁਲਿਸ ਵਾਲਾ।
ਪੁਲਿਸ ਨੂੰ ਬਹੁਤ ਪਸੰਦ ਕਰਦੇ ਆ ਬਈ। ਇੱਕ ਗੱਲ ਆ, ਸਾਡਾ ਵੀ ਇੱਕੋ ਹੀ ਸ਼ੌਂਕ ਹੁੰਦਾ ਸੀ, ਮੇਰਾ ਬਾਹਲਾ ਸ਼ੌਂਕ ਸੀ ਵੀ ਯਾਰ ਮੈਂ ਪੁਲਿਸ 'ਚ ਹੋਵਾਂ। ਮੇਰਾ।